ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਗੈਰ ਜ਼ਰੂਰੀ ਕੰਮਾਂ ਨੂੰ ਛੱਡ ਪੰਜਾਬ ਸਰਕਾਰ ਨੈਸ਼ਨਲ ਹਾਈਵੇ ਪ੍ਰੋਜੈਕਟਸ ਤੇ ਦੇਵੇ ਧਿਆਨ, ਆਖਿਆ ਸਾਂਸਦ ਗੁਰਜੀਤ ਸਿੰਘ ਔਜਲਾ ਨੇ। ਮੰਦਿਰ ਮਾਤਾ ਚਿੰਤਪੁਰਨੀ ਢਾਬ ਬਸਤੀ ਰਾਮ ਵਿਖੇ ਮਾਤਾ ਚਿੰਤਪੁਰਨੀ ਜੀ ਦੇ ਸਾਲਾਨੇ ਮੇਲੇ ਦੇ ਸੰਬੰਧ ਵਿੱਚ ਤਿਆਰੀਆਂ ਮੁਕੰਮਲ। ਲੋਹਾਰਕਾ ਰੋਡ ਦੀ ਸੜਕ ਦਾ ਬੁਰਾ ਹਾਲ, ਲੋਕ ਪਰੇਸ਼ਾਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਰੋਡ ਟਰਾਂਸਪੋਰਟ ਅਤੇ ਹਾਈਵੇ ਮੰਤਰੀ ਨਿਤਿਨ ਗਡਕਰੀ ਵੱਲੋਂ ਪੰਜਾਬ ਵਿੱਚ ਚੱਲ ਰਹੇ ਪ੍ਰੋਜੈਕਟਾਂ ਨੂੰ ਬੰਦ ਕਰਨ ਦੀ ਦਿੱਤੀ ਚੇਤਾਵਨੀ ਤੋਂ ਬਾਅਦ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਆਪਣਾ ਵਿਰੋਧ ਦਰਜ ਕਰਵਾਇਆ ਅਤੇ ਕਿਹਾ ਕਿ ਅੰਮ੍ਰਿਤਸਰ ਸਰਹੱਦੀ ਖੇਤਰ ਹੈ ਅਤੇ ਅੰਮ੍ਰਿਤਸਰ ਨੂੰ ਐਕਸਪ੍ਰੈਸ ਵੇ ਦਾ ਸਭ ਤੋਂ ਵੱਧ ਫਾਇਦਾ ਹੋਵੇਗਾ। ਜੇਕਰ ਇਹਨਾਂ ਪ੍ਰੋਜੈਕਟਾਂ ਨੂੰ ਰੋਕ ਦਿੱਤਾ ਗਿਆ ਤਾਂ ਨੁਕਸਾਨ ਦੀ ਭਰਪਾਈ ਕਰਨਾ ਮੁਸ਼ਕਿਲ ਹੋ ਜਾਵੇਗਾ।
ਸੋ ਅੱਜ ਦਾ ਜਿਹੜਾ ਮੇਨ ਮੁੱਦਾ ਹੈ, ਉਹ ਆ ਨਿਤਿਨ ਗਡਕਰੀ ਜੀ ਵੱਲੋਂ ਜਿਹੜੀ ਚਿੱਠੀ ਭਗਵੰਤ ਮਾਨ ਜੀ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਲਿਖੀ ਗਈ ਹੈ। ਸਾਡੇ ਨਿਤਿਨ ਗਡਕਰੀ ਜਿਹੜੇ ਮਾਨਯੋਗ ਮੰਤਰੀ ਨੇ Road Transport and Highway, Government of India, ਉਹਨਾਂ ਨੇ ਕੱਲ੍ਹ ਭਗਵੰਤ ਮਾਨ ਜੀ ਉਹਨਾਂ ਨੂੰ ਚਿੱਠੀ ਲਿਖ ਕੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹਾਈਵੇ ਦੀਆਂ ਜ਼ਮੀਨਾਂ ਐਕਵਾਇਰ ਨਹੀਂ ਕੀ ਕਰਕੇ ਦਿੱਤੀਆਂ ਜਾ ਰਹੀਆਂ, ਜੰਮੂ ਕਟੜਾ ਅ, ਦਿੱਲੀ ਅ, ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਜਿਹੜਾ ਸੀ, ਬੜਾ ਪ੍ਰੈਸਟੀਜੀਅਸ ਪ੍ਰੋਜੈਕਟ ਸੀ, ਜਿਹੜਾ ਕਿ ਅ, ਸਾਡੀ ਗੁਰੂ ਦੀ ਨਗਰੀ ਵਾਸਤੇ ਬਹੁਤ ਅਹਿਮ ਸਥਾਨ ਰੱਖਦਾ ਹੈ, ਕਿਉਂਕਿ ਟੂਰਿਸਟ ਹੱਬ ਹੈ। ਦੂਸਰਾ, ਵਾਹਗੇ ਦਾ ਵਪਾਰ ਖੁੱਲ੍ਹਣ ਦਾ ਕਿਸੇ ਵੇਲੇ ਵੀ ਚਾਂਸ ਬਣ ਸਕਦਾ, ਜਿੱਦਾਂ ਜੀ ਟਵੰਟੀ ਦੇ ਵਿੱਚ ਸਿਲਕ ਰੂਟ ਬਣਾਉਣ ਦੀ ਗੱਲ ਕੀਤੀ ਗਈ ਹੈ। ਸੋ ਇਹ ਸਾਡੇ ਵਾਸਤੇ ਬੜਾ ਮਾਣ ਵਾਲਾ ਪ੍ਰੋਜੈਕਟ ਹੈ ਜਿਹੜਾ ਚੱਲ ਰਿਹਾ ਹੈ ਔਰ ਰਿੰਗ ਰੋਡ ਜਿਹੜਾ ਅੰਮ੍ਰਿਤਸਰ ਦੇ ਆਲੇ ਦੁਆਲੇ ਕਰੀਬ ਪਚੱਤਰ ਕਿਲੋਮੀਟਰ ਦਾ ਬਣ ਰਿਹਾ ਹੈ। ਇੱਕ ਤੇ ਗ੍ਰੀਨਫੀਲਡ ਪ੍ਰੋਜੈਕਟ ਨੇ ਜਿਹੜੇ ਬਿਲਕੁਲ ਨਵੇਂ ਜ਼ਮੀਨ ਤੇ ਜ਼ਮੀਨ ਐਕਵਾਇਰ ਕਰਕੇ ਸਰਕਾਰ ਬਣਾਉਂਦੀ ਹੈ। ਇੱਕ ਬਰਾਊਨਫੀਲਡ ਪ੍ਰੋਜੈਕਟ ਨੇ ਜਿਹੜੀਆਂ ਜਿਹੜੀ ਸਰਕਾਰ ਸੜਕਾਂ ਪੁਰਾਣੀਆਂ ਨੂੰ ਚੌੜਾ ਕਰਕੇ ਔਰ ਉਹਨਾਂ ਤੋਂ ਅਗਾਂਹ ਅੱਗੇ ਵਧਾਉਂਦੀ ਹੈ।
ਇੱਥੇ ਜਲੰਧਰ ਤੋਂ ਅੰਮ੍ਰਿਤਸਰ, ਜਲੰਧਰ, ਜਾਮਨਗਰ ਵੀ ਜਿਹੜਾ ਐਕਸਪ੍ਰੈਸ ਵੇ ਉਹ ਵੀ ਬਣ ਰਿਹਾ ਹੈ ਔਰ ਪੰਜਾਬ ਤੋਂ ਬਾਹਰ ਉਹ ਕੰਪਲੀਟ ਹੋ ਗਿਆ। ਇਸੇ ਤਰੀਕੇ ਨਾਲ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਹੈ, ਉਹ ਹਰਿਆਣੇ ਤੱਕ ਬਿਲਕੁਲ ਆਪਣੀ ਸਪੀਡ ਨਾਲ ਠੀਕ ਚੱਲ ਰਿਹਾ। ਪਰ ਪੰਜਾਬ ਦੇ ਵਿੱਚ ਪਿਛਲੇ ਜਦੋਂ ਦੀ ਇਹ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਾਹਿਬ, ਇਹਨਾਂ ਦਾ ਧਿਆਨ ਬਿਲਕੁਲ ਹੀ ਪੰਜਾਬ ਦੀ ਡਿਵੈਲਪਮੈਂਟ ਵੱਲ ਨਹੀਂ ਹੈਗਾ। ਅੱਜ ਪ੍ਰੋਜੈਕਟ ਜਿਹੜਾ ਹੈ ਉਹਦੇ ਜਿਹੜੇ ਕੰਟਰੈਕਟਰ ਹੈ ਉਹ ਪ੍ਰੋਜੈਕਟ ਨੂੰ ਛੱਡ ਕੇ ਜਾ ਰਹੇ ਨੇ ਔਰ ਇੱਕ ਸੌ ਚਾਰ ਕਿਲੋਮੀਟਰ ਦਾ ਪ੍ਰੋਜੈਕਟ ਉਹਨਾਂ ਨੇ ਪਹਿਲੋਂ ਜਿਹੜੇ ਕੰਟਰੈਕਟਰ ਛੱਡ ਕੇ ਚਲੇ ਗਏ, ਉਹਨਾਂ ਨੇ ਵਾਈਂਡ ਅਪ ਕਰ ਲਿਆ ਔਰ ਦੋ ਸੌ ਤਰਾਨਵੇਂ ਕਿਲੋਮੀਟਰ ਦਾ ਪ੍ਰੋਜੈਕਟ ਹੈ, ਉਹਨਾਂ ਨੇ ਫੇਰ ਵਾਰਨਿੰਗ ਦਿੱਤੀ ਹੈ ਕਿ ਜੇ ਤੁਸੀਂ ਅਜੇ ਵੀ ਧਿਆਨ ਨਹੀਂ ਦਿਓਗੇ ਤਾਂ ਸਾਨੂੰ ਇਹ ਪ੍ਰੋਜੈਕਟ ਜਿਹੜਾ ਕੈਂਸਲ ਕਰਨਾ ਪਏਗਾ। ਬੜੇ ਦੁੱਖ ਦੀ ਗੱਲ ਹੈ, ਬੜੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਅਸੀਂ ਬਾਰਡਰ ਬੈਲਟ 'ਤੇ ਬੈਠੇ ਹਾਂ, ਬਿਲਕੁਲ ਅਖੀਰ ਦੇ ਉੱਤੇ ਹੈ ਔਰ ਬਾਰਡਰ ਦੇ ਨਾਲ ਲੱਗਦੇ ਹਾਂ ਪਾਕਿਸਤਾਨ ਦੇ, ਔਰ ਸਾਡਾ ਜਿਹੜਾ ਟੂਰਿਜ਼ਮ ਆ, ਗੁਰੂ ਨਗਰੀ ਹੈ, ਇੱਥੇ ਲੋਕੀ ਲੱਖ ਡੇਢ ਲੱਖ ਬੰਦਾ ਰੋਜ਼ ਤਾਦਾਦ ਦੇ ਵਿੱਚ ਆਉਂਦਾ ਹੈ। ਉਹਦੇ ਨਾਲ ਵਪਾਰ ਦੇ ਵਿੱਚ ਇੱਥੇ ਬਹੁਤ ਵਾਧਾ ਹੋਣ ਦੀ ਆਸ ਹੈ ਇਸ ਐਕਸਪ੍ਰੈਸ ਹਾਈਵੇ ਦੇ ਬਣਨ ਦੇ ਨਾਲ।
ਮੰਦਿਰ ਮਾਤਾ ਚਿੰਤਪੁਰਨੀ ਟਾਪ ਬਸਤੀ ਰਾਮ ਵਿਖੇ ਮਾਤਾ ਚਿੰਤਪੁਰਨੀ ਜੀ ਦਾ ਸਾਲਾਨਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੇਰਾਂ ਅਗਸਤ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਸੰਬੰਧੀ ਮੰਦਿਰ ਵਿਖੇ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਸੰਗਤਾਂ ਨੂੰ ਅਪੀਲ ਕੀਤੀ ਗਈ ਕਿ ਮੰਦਿਰ ਵਿਖੇ ਪਹੁੰਚ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾਵੇ।
ਮੰਦਰ ਮਾਤਾ ਚਿੰਤਪੁਰਨੀ ਚੌਂਕ ਚਿੰਤਪੁਰਨੀ, ਇਹ ਪ੍ਰਾਚੀਨ ਮੰਦਰ ਹੈ। ਮਤਲਬ ਜਿਹੜਾ ਪਿੰਡੀ ਉੱਥੋਂ ਲਿਆਂਦੀ ਹੈ, ਜਿਹੜੀ ਚਿੰਤਪੁਰਨੀ ਹਿਮਾਚਲ ਦੇ ਵਿੱਚੋਂ ਹੈ, ਉੱਥੋਂ ਲਿਆ ਕੇ ਤੇ ਸਥਾਪਿਤ ਕੀਤੀ ਗਈ ਹੈ। ਇਹ ਤਿੰਨ ਸੌ ਸਾਲ ਪੁਰਾਣਾ ਮ- ਮੰਦਿਰ ਹੈ। ਹਰ ਸਾਲ ਮੇਲਾ ਲੱਗਦਾ ਹੈ। ਦੁਨੀਆ ਹੁੰਮ ਹੁਮਾ ਕੇ ਆਉਂਦੀ ਹੈ, ਆਪਣਾ ਸ਼ਰਧਾ ਨਾਲ ਆਪਣਾ ਜੋ ਮਨੋਕਾਮਨਾ ਹੁੰਦੀ ਹੈ ਪੂਰੀ ਹੁੰਦੀ ਹੈ। ਤੇਰਾਂ ਅਗਸਤ ਨੂੰ ਮੇਲਾ ਸ਼ੁਰੂ ਹੋਣਾ ਹੈ ਔਰ ਚੌਦਾਂ ਪੰਦਰਾਂ ਤੱਕ ਅਸੀਂ ਖਤਮ ਕਰਦੇ ਹਾਂ। ਦੋ ਤਿੰਨ ਦਿਨ ਸਾਡੇ ਵਾਸਤੇ ਹੁੰਦੇ ਬਸ। ਪ੍ਰੋਗਰਾਮ ਪਹਿਲੇ ਤੇ ਸ਼ਾਮ ਨੂੰ ਚਾਰ ਤੋਂ ਪੰਜ ਤੋਂ ਅੱਠ ਹੁੰਦੀਆਂ ਪੱਕੀਆਂ ਭੇਟਾਂ। ਉਹਦੇ ਬਾਅਦ ਗਾਇਕ ਕਲਾਕਾਰ ਜਿਹੜੇ ਆਉਂਦੇ ਉਹ ਅੱਠ ਤੋਂ ਗਿਆਰਾਂ ਬਾਰਾਂ ਵਜੇ ਤੱਕ ਉਹ ਬੋਲਦੇ ਆ। ਬਾਕੀ ਇੱਥੇ ਚਾਰ ਸਾਢੇ ਚਾਰ ਵਜੇ ਸਵੇਰੇ ਆਰਤੀ ਹੁੰਦੀ ਹੈ, ਮੰਗਲਾ ਆਰਤੀ ਹੁੰਦੀ ਹੈ, ਇਸ਼ਨਾਨ ਹੁੰਦੇ ਆ। ਉਹਦੇ ਬਾਅਦ ਫਿਰ ਪਬਲਿਕ ਆਉਂਦੀ ਹੈ, ਫਿਰ ਆਰਤੀ ਦਾ ਟਾਈਮ ਹੋ ਜਾਂਦਾ, ਸਾਢੇ ਚਾਰ ਵਜੇ ਅਸੀਂ ਆਰਤੀ ਕਰ ਦਿੰਦੇ ਹਾਂ। ਉਹਦੇ ਬਾਅਦ ਫਿਰ ਮੇਲਾ ਆਸਤਾ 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 ਫਿਰ ਚੱਲਦਾ ਰਹਿੰਦਾ। ਫਿਰ ਮੁਰਾਦਾਂ ਪੂਰੀਆਂ ਕਰਦੇ ਨੇ, ਆਪਣਾ ਜੋ ਸੁੱਖਿਆ ਹੁੰਦਾ ਆਉਂਦੇ ਆ, ਮਾਈ ਨੂੰ ਪ- ਪ੍ਰਸ਼ਾਦ ਵੀ ਚੜਾਉਂਦੇ ਆ, ਆਪਣੀ ਸੁੱਖਨਾ ਵੀ ਸੁੱਖਦੇ ਆ, ਤੇ ਮਾਂ ਮਾਈ ਭਾਗ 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 ਲਾ ਦਿੰਦੀ ਹੈ। ਹੋਰ ਕੀ ਆ, ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਬੜੀ ਬੜੀ ਦੁਨੀਆ ਮੰਨਦੀ ਹੈ। ਚਿੰਤਾਪੁਰਨੀ ਨਾਂ ਹੀ ਰੱਖਿਆ ਦਾ, ਚਿੰਤਾ ਦੂਰ ਕਰਨ ਵਾਲੀ ਹੈ।
ਸਾਵਣ ਦੇ ਮਹੀਨੇ ਵਿੱਚ ਇਹ ਤੇਰਾਂ ਅਗਸਤ ਨੂੰ ਮਨਾਇਆ ਜਾ ਰਿਹਾ ਚਿੰਤਪੁਰਨੀ ਮੰਦਰ, ਚਿੰਤਪੁਰਨੀ ਚੌਂਕ ਦੇ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਹਰ ਸਾਲ ਮਨਾਇਆ ਜਾਂਦਾ ਹੈ ਤੇ ਮੇਰੇ ਸਾਰੇ ਸਾਰੇ ਸ਼ਹਿਰ ਵਾਸੀਆਂ ਨੂੰ ਨਿਵੇਦਨ ਹੈ, ਕਿ ਇੱਥੇ ਪਹੁੰਚ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਲਵੋ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰੋ।
ਸਭ ਦੀ ਚਿੰਤਾ ਦੂਰ ਕਰਨ ਵਾਲੀ ਮਾਂ ਚਿੰਤਪੁਰਨੀ, ਜਿਸ ਦਾ ਕਿ ਸਾਲਾਨਾ ਜਿਹੜਾ ਮੇਲਾ ਹੈਗਾ ਤੇਰਾਂ ਅਗਸਤ ਨੂੰ ਬੜੇ ਹੀ ਹਰਸ਼ੋਉੱਲਾਸ ਨਾਲ ਮਨਾਇਆ ਜਾ ਰਿਹਾ ਹੈ ਢਾਬ ਬਸਤੀ ਰਾਮ ਚਿੰਤਪੁਰਨੀ ਮਾਤਾ ਮੰਦਿਰ ਵਿਖੇ, ਜਿੱਥੇ ਕਿ ਹਿਮਾਚਲ ਪ੍ਰਦੇਸ਼ ਵਿੱਚ ਮੰਦਿਰ ਹੈ ਮਾਂ ਚਿੰਤਪੁਰਨੀ ਦਾ, ਉੱਥੇ ਹੀ ਪਿੰਡੀ ਰੂਪ ਢਾਬ ਬਸਤੀ ਰਾਮ ਵਿਖੇ ਚਿੰਤਪੁਰਨੀ ਮਾਤਾ ਮੰਦਿਰ ਦੇ ਵਿੱਚ ਜਿਹੜੀਆਂ ਮੇਲੇ ਦੀਆਂ ਤਿਆਰੀਆਂ ਬੜੀਆਂ ਹੀ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ ਤੇ ਸਭ ਸੰਗਤਾਂ ਨੂੰ ਅਪੀਲ ਕੀਤੀ ਗਈ ਹੈ ਕਿ ਮੰਦਿਰ ਵਿਖੇ ਪਹੁੰਚ ਕੇ ਮਹਾਰਾਣੀ ਦਾ ਜਿੱਥੇ ਆਸ਼ੀਰਵਾਦ ਪ੍ਰਾਪਤ ਕਰਨਾ, ਸਭ ਦੇ ਭਲੇ ਦੀ ਅਰਦਾਸ ਬੇਨਤੀ ਕਰਨ ਲਈ ਵੀ ਸਾਰਿਆਂ ਨੂੰ ਬੇਨਤੀ ਕੀਤੀ ਗਈ ਕਿ ਮੇਲੇ 'ਚ ਪਹੁੰਚ ਕੇ ਮਹਾਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
Loharka road ਵਿਖੇ ਸੜਕ ਦੇ ਹਾਲ ਬਦ ਤੋਂ ਬਦਤਰ ਹਨ ਅਤੇ ਆਏ ਦਿਨ ਲੋਕਾਂ ਦੇ ਸੜਕ ਹਾਦਸੇ ਹੁੰਦੇ ਰਹਿੰਦੇ ਹਨ। ਇਸ ਸੜਕ ਦੀ ਖਰਾਬ ਹਾਲਤ ਕਾਰਨ ਲੋਕਾਂ ਨੂੰ ਆਵਾਜਾਈ ਕਰਨ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਲੋਕਾਂ ਦਾ ਆਖਣਾ ਹੈ ਕਿ ਸੜਕ ਦੀ ਮੁਰੰਮਤ ਜਲਦ ਤੋਂ ਜਲਦ ਕਰਵਾਈ ਜਾਵੇ ਤਾਂ ਜੋ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ।
ਆਹ ਸਾਡੀ ਕੰਡੀਸ਼ਨ ਹੈ। ਇੰਨੇ ਦੁਖੀ ਆ ਰਣਜੀਤ ਵਿਹਾਰ ਦੇ ਲੋਕ, ਜਿਹੜਾ ਕੋਈ ਹਾਲ ਨਹੀਂ ਹੈ ਤੇ ਕੋਈ ਇੱਥੇ ਸੁਣਦਾ ਨਹੀਂ ਹੈ, ਪਰ ਕੋਈ ਬਾਤ ਨਹੀਂ ਆਉਂਦਾ। ਅੱਜ ਅਖੀਰ ਅਸੀਂ ਫਿਰ ਰਣਜੀਤ ਵਿਹਾਰ ਦੇ ਸਾਰੇ ਇਕੱਠੇ ਹੋ ਕੇ ਇੱਥੇ ਆਏ ਆ। ਹਾਂਜੀ, ਵੀ ਪੀਡਬਲਯੂਡੀ ਦਾ ਮਹਿਕਮਾ ਵੀ ਆਇਆ ਹੈ ਤੇ ਚੌਂਕੀ ਤੋਂ ਪੁਲਿਸ ਵੀ ਆਈ ਹੈ ਵੀ ਇਹਨਾਂ ਤੇ ਕੋਈ ਨਾ ਕੋਈ ਐਕਸ਼ਨ ਹੋਣਾ ਚਾਹੀਦਾ ਕਿ ਆਹ ਜਿਹੜਾ ਖੱਡਾ ਜੋ ਪਾਇਆ ਹੈ, ਇਹਨਾਂ ਦੇ ਬੜੇ ਬੜੇ ਜਿਹੜੇ ਬੜੇ ਬੜੇ ਹੈਗੇ ਆ ਅ, ਟਰਾਲੇ ਆ, ਉਹਨਾਂ ਦੀ ਵਜ੍ਹਾ ਦੇ ਨਾਲ ਹੈ। ਇਹ ਬੇਨਤੀ ਅਸੀਂ ਕਰ ਕਰ ਥੱਕ ਗਏ ਆ। ਅੱਜ ਵੀ ਅਸੀਂ ਲਾਸਟ ਵਾਰਨਿੰਗ ਦੇ ਰਹੇ ਆ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਵੀ ਇੱਥੇ ਅਸੀਂ ਘੱਟੋ ਘੱਟ ਹੋਰ ਨਹੀਂ ਕੋਈ ਟਰਾਲੀ ਇੱਥੇ ਮਲਬਾ ਹੀ ਕਰਾ ਦਈਏ, ਇੱਥੇ ਆਪਾਂ ਕੰਕਰੀਟ ਵਿਛਾ ਦਈਏ। ਲੋਕੀ ਲੋਕਾਂ ਦੇ ਗੋਡੇ ਟੁੱਟ ਰਹੇ ਨੇ, ਕਾਰਾਂ ਦੇ ਟਾਇਰ ਜਿਹੜੇ ਪੈਂਚਰ ਹੋ ਰਹੇ ਨੇ, ਪਲੱਸ ਵੀਲ ਡਰਮ ਵੀ ਕਈ ਕਈਆਂ ਧੱਸ ਗਏ ਨੇ। ਇਸ ਚੀਜ਼ ਨੂੰ ਕੋਈ ਗਲਤ ਨਾ ਲਵੇ ਤੇ ਉਹਨਾਂ ਨੂੰ ਨਾਲ ਆਪਣੇ ਸਾਹਮਣੇ ਸ਼ਰਮਾ ਜੀ ਵੀ ਜੋ ਹੈ ਉਹਨਾਂ ਨਾਲ ਜੋ ਹੈ ਕੰਪਰੋਮਾਈਜ਼ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਕੱਲ ਸਾਰਾ ਤੁਹਾਨੂੰ ਸਫਾਈ ਮਿਲੇਗੀ ਔਰ ਸਾਰਾ ਪਾਣੀ ਕੱਢ ਦਿੱਤਾ ਜਾਵੇਗਾ। ਹੋ ਸਕੇ ਤੇ ਇੱਕ ਅੱਧੀ ਅਸੀਂ ਕਹਿੰਦੇ ਵੀ ਟਰਾਲੀ ਵੀ ਇੱਕ ਜਿਹੜੀ ਕੰਕਰੀਟ ਦੀ ਪਾਵਾਂਗੇ, ਠੀਕ ਨਹੀਂ? ਦੱਸੋ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ। ਇਹ ਐਸਆਈ ਸਤਨਾਮ ਸਿੰਘ ਜੀ ਦਾ ਜੋ ਆਏ ਨੇ ਤੇ ਉਹਨਾਂ ਦੇ ਨਾਲ ਜੋ ਸਟਾਫ ਮੈਂਬਰ ਆਏ ਨੇ ਦੋਵੇਂ ਵੀਰ ਜੀ ਤੇ ਸ਼ਰਮਾ ਸਾਹਿਬ ਦਾ ਵੀ, ਕਿ ਇਹੋ ਜਿਹੀ ਨੌਬਤ ਦੁਬਾਰਾ ਨਾ ਆਵੇ।
ਮਾਮਲਾ ਅੰਮ੍ਰਿਤਸਰ ਦੇ ਥਾਣਾ ਏ ਡਿਵੀਜ਼ਨ ਦੇ ਅਧੀਨ ਆਉਂਦੇ ਇਲਾਕਾ ਤਿਲਕ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਰਹਿਣ ਵਾਲੇ ਰੈਸਟੋਰੈਂਟ ਮਾਲਕ ਸੰਜੀਵ ਮਹਾਜਨ ਨੂੰ ਆਪਣੇ ਰੈਸਟੋਰੈਂਟ ਦੇ ਸਾਹਮਣੇ ਲੱਗਦੀ ਰੇਹੜੀ ਤੇ ਸ਼ਰਾਬ ਪਿਲਾਉਣ ਤੋਂ ਰੋਕਣਾ ਮਹਿੰਗਾ ਪੈ ਗਿਆ, ਜਿਸ ਦੇ ਚੱਲਦਿਆਂ ਉਸ ਉੱਪਰ ਰੇਹੜੀ ਲਾਉਣ ਵਾਲੇ ਬਗੀਰਤ ਸਿੰਘ ਅਤੇ ਪੰਦਰਾਂ ਦੇ ਕਰੀਬ ਨੌਜਵਾਨਾਂ ਨੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਸੰਬੰਧੀ ਤਕਰੀਬਨ ਤਿੰਨ ਮਹੀਨੇ ਬੀਤਣ ਉਪਰੰਤ ਵੀ ਉਸ ਨੂੰ ਪੁਲਿਸ ਪਾਸੋਂ ਕੋਈ ਵੀ ਇਨਸਾਫ ਨਹੀਂ ਮਿਲਿਆ, ਜਿਸ ਸੰਬੰਧੀ ਉਸ ਵੱਲੋਂ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਨੂੰ ਇਨਸਾਫ ਦੀ ਗੁਹਾਰ ਲਗਾਈ ਗਈ ਹੈ।
ਬੰਦੇ ਦੇਖੋ ਜੀ, ਪੰਦਰਾਂ ਵੀਹ ਜਣੇ ਗਏ ਜਿਨ੍ਹਾਂ ਨੂੰ ਅਸੀਂ ਜਾਣਦੇ ਆ, ਉਹ ਤੇ ਪੰਜ ਜਣਿਆਂ ਨੂੰ ਤਾਂ ਸਾਫ਼ ਨਜ਼ਰ ਆਉਂਦੇ, ਜਿਹੜੇ ਬਾਕੀ ਜਿਹੜੇ ਅਣਪਛਾਤੇ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ, ਨਜਾਇਜ਼ ਹੀ ਹੱਥ ਮਾਰੀ ਜਾਂਦੇ ਪਏ ਨੇ।
ਕਈ ਆਂਢ ਗੁਆਂਢ ਦੇ ਵਿੱਚ ਵੀ ਇੱਕ ਅੱਧਾ ਲੜਕਾ ਹੋਰ ਹੈ ਜਿਹਦਾ ਨਾਂ ਨਹੀਂ ਅਸੀਂ ਜਾਣਦੇ, ਉਹਨੇ ਵੀ ਹੱਥ ਮਾਰ ਦਿੱਤਾ। ਨੁਕਸਾਨ ਦੇਖੋ ਜੀ ਬੜਾ ਹੋ ਚੁੱਕਾ, ਚੈਨ ਵੀ ਗੁਆਚ ਗਈ ਦੀ ਹੈ, ਚੈਨ ਸਾਹਮਣੇ ਵੀ ਨਜ਼ਰ ਆਉਣ ਡਈ, ਵੀ ਸੀਸੀਟੀਵੀ ਦੇ ਵਿੱਚ ਸਰੇਆਮ ਨਜ਼ਰ ਆਉਣ ਡਈ ਹੈ ਕਿ ਜਿਹਦੇ ਦੌਰਾਨ ਦੇ ਵਿੱਚ ਜਿਹੜਾ ਕਿ ਨਹੀਂ ਉਹਨਾਂ ਨੇ ਸਾਡੇ ਉਂਗਲਾਂ ਵੀ ਤੋੜ ਦਿੱਤੀਆਂ। ਉਂਗਲਾਂ ਵੀ ਸਾਫ਼ ਨਜ਼ਰ ਆਉਣ ਡਈ ਹੈ, ਦੇਖੋ ਉਂਗਲ ਤੋੜੀ ਦੀ, ਇੱਥੇ ਇਹ ਵੀ ਉਂਗਲ ਤੋੜਤੀ ਤੇ ਇਹ ਵੀ ਉਂਗਲ ਤੋੜਤੀ। ਮੰਗ ਇਹ ਹੈ ਕਿ ਇਹਨਾਂ ਨੂੰ ਆਪਣਾ ਕਹਿੰਦਾ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਕੋਰਟ ਦੇ ਵਿੱਚ ਭੇਜਿਆ ਜਾਵੇ, ਜੋ ਕੋਰਟ ਤੋਂ ਇਨਸਾਫ ਮਿਲੇਗਾ ਮੈਨੂੰ ਉਹ ਮਨਜ਼ੂਰ ਹੋਏਗਾ।
ਇਹ ਜੀ ਕਰੀਬ ਦੋ ਕੁ ਮਹੀਨੇ ਪਹਿਲਾਂ ਅ, ਸੰਜੀਵ ਮਹਾਜਨ ਨੇ, ਇਹਨਾਂ ਦਾ ਰੈਸਟੋਰੈਂਟ ਹੈ ਤਿਲਕ ਨਗਰ ਦੇ ਵਿੱਚ, ਇਹਨਾਂ ਦੇ ਸਾਹਮਣੇ ਕੋਈ ਪ੍ਰਵਾਸੀ ਮਜ਼ਦੂਰ ਹੈ, ਉਹ ਮੋਮੋਜ਼ ਦੀ ਰੇਹੜੀ ਲਾਉਂਦਾ ਹੈ। ਇਹਨਾਂ ਦੋਨਾਂ ਦੀ ਆਪਸ 'ਚ ਜਿਹੜੀ ਆ ਝੜਪ ਜਿਹੜੀ ਹੋਈ ਸੀ, ਜਿਸ ਤੇ ਰਾਹਗੀਰਾਂ ਨੇ ਇਹਨਾਂ ਨੂੰ ਜਿਹੜਾ ਹਟ ਹਟਾ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਜਿੱਥੇ ਰਾਹਗੀਰਾਂ ਨਾਲ ਹੀ ਇਹਨਾਂ ਦਾ ਜਿਹੜਾ ਸਕਫਲ ਉੱਥੇ ਹੋ ਗਿਆ ਸੀ। ਜਿਸ ਦੌਰਾਨ ਇਹਨਾਂ ਨੇ ਆਪਣਾ ਡਾਕਟਰੀ ਨਤੀਜਾ ਹਾਸਲ ਕਰਕੇ ਤੇ ਆਪਣੇ ਬਿਆਨ ਜਿਹੜੇ ਸਾਨੂੰ ਦਰਜ ਕਰਾਏ ਸੀ, ਜੋ ਮੌਕਾ ਤੇ ਚੌਂਕੀ ਇੰਚਾਰਜ ਤੇ ਮੇਰੇ ਵੱਲੋਂ ਵੀ ਤਸਦੀਕ ਤਫਤੀਸ਼ ਕਰਕੇ ਜਿਹੜਾ ਡਾਕਟਰੀ ਰਾਏ ਇਹਦੇ ਵਿੱਚ ਮੈਡੀਕਲ ਰਿਕਾਰਡ ਦੇ ਵਿੱਚ ਹਾਸਲ ਕੀਤੀ ਸੀ, ਤੇ ਜਿਹਦੇ ਬੇਸ ਤੇ ਜਿਹੜਾ ਅ, ਰਪਟ ਜਿਹੜੀ ਅੰਡਰ ਸੈਕਸ਼ਨ ਤਿੰਨ ਸੌ ਤੇਈ ਆਈਪੀਸੀ ਜਿਹੜੀ ਦਰਜ ਰੋਜ਼ਨਾਮਚਾ ਕੀਤੀ ਗਈ ਸੀ ਸੰਜੀਵ ਮਹਾਜਨ ਵੱਲੋਂ ਅ, ਜਿਹੜਾ ਵਿਨੋਦ ਤੇ ਐਂਡ ਅਦਰਸ ਦੇ ਖਿਲਾਫ। ਅ, ਜੀ ਜੋ ਤਸਦੀਕ ਤਫਤੀਸ਼ 'ਚ ਜੋ ਵੀ ਤੱਥ ਸਾਹਮਣੇ ਆਏ ਸੀ, ਉਹਨਾਂ ਸੰਬੰਧੀ ਜਿਹੜੇ ਇਹਦੇ ਬਿਆਨਾਂ ਦੀ ਅ, ਤਸਦੀਕ ਕੀਤੀ ਗਈ। ਉਸ ਤੋਂ ਬਾਅਦ ਜਿਹੜੀ ਰਪਟ ਦਰਜ ਕਰਕੇ ਤਿੰਨ ਸੌ ਤੇਈ ਦੀ ਇਹਨੂੰ ਹਦਾਇਤ ਕੀਤੀ ਗਈ ਆਪਣੀ ਕੋਰਟ 'ਚ ਜਿਹੜੀ ਆ ਇਸਤਗਾਸੇ ਦੀ ਜਿਹੜੀ ਚਾਰਾਜੋਈ ਕਰ ਸਕਦਾ ਹੈ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਆਜ਼ਾਦੀ ਦਿਵਸ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਭਰ ਵਿੱਚ ਵੱਖ-ਵੱਖ ਪ੍ਰੋਗਰਾਮ ਕਰਵਾਏ ਜਾ ਰਹੇ ਹਨ। ਭਾਜਪਾ ਪੰਜਾਬ ਪ੍ਰਧਾਨ ਸੁਨੀਲ ਜਾਖੜ ਦੇ ਦਿਸ਼ਾ ਨਿਰਦੇਸ਼ਾਂ ਤੇ ਭਾਜਪਾ ਅੰਮ੍ਰਿਤਸਰ ਵੱਲੋਂ ਬਾਰਾਂ ਅਗਸਤ ਦੋ ਹਜ਼ਾਰ ਚੌਵੀ ਤੋਂ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਤੱਕ ਰੋਜ਼ਾਨਾ ਪ੍ਰੋਗਰਾਮ ਉਲੀਕੇ ਜਾਣਗੇ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਸਾਬਕਾ ਸੰਸਦ ਮੈਂਬਰ ਅਤੇ ਸਾਬਕਾ ਸੂਬਾ ਪ੍ਰਧਾਨ ਸ਼ਵੇਤ ਮਲਿਕ, ਸੂਬਾ ਸਕੱਤਰ ਸੂਰਜ ਭਾਰਦਵਾਜ, ਜ਼ਿਲ੍ਹਾ ਜਨਰਲ ਸਕੱਤਰ ਸਲਿਲ ਕਪੂਰ, ਸਾਬਕਾ ਜ਼ਿਲ੍ਹਾ ਪ੍ਰਧਾਨ ਆਨੰਦ ਸ਼ਰਮਾ, ਡਾਕਟਰ ਰਾਮ ਚਾਵਲਾ, ਸੁਖਮਿੰਦਰ ਸਿੰਘ ਪਿੰਟੂ, ਕੁਮਾਰ ਅਮਿਤ, ਮੀਤ ਪ੍ਰਧਾਨ ਪਰਮਜੀਤ ਸਿੰਘ ਬਤਰਾ ਆਦਿ ਹਾਜ਼ਰ ਸਨ।
ਔਰ ਇਹ ਅਸੀਂ ਅੱਜ ਪ੍ਰੋਗਰਾਮ ਬਣਾਇਆ ਕਿ ਆਪਾਂ ਤਾਂ ਜਿਹੜੇ ਨਾ ਕਿ ਆਪਾਂ ਆਜ਼ਾਦੀ ਦਾ ਦਿਵਸ ਮਨਾਉਣਾ, ਉਸ ਤੋਂ ਪਹਿਲਾਂ ਜਿਹੜੇ ਸ਼ਹੀਦ ਜਿਨ੍ਹਾਂ ਦਾ ਖੂਨ ਡੁੱਲ ਸ਼ੁਰੂ ਜਿਨ੍ਹਾਂ ਦੇ ਖੂਨ ਡੁੱਲਣ ਕਰਕੇ ਸਾਡਾ ਇਹ ਸ਼ਹੀਦੀ ਸਾਨੂੰ ਸਾਨੂੰ ਆਜ਼ਾਦੀ ਦਾ ਦੇਖਣੀ ਮਿਲੀ ਹੈ, ਉਹਨਾਂ ਕਰਕੇ ਅਸੀਂ ਬਾਰਾਂ ਤਰੀਕ ਨੂੰ ਇੱਕ ਕਾਰਜਕ੍ਰਮ ਰੱਖ ਰਹੇ ਹਾਂ, ਕੈਂਡਲ ਮਾਰਚ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ। ਉਹ ਸਾਢੇ ਛੇ ਵਜੇ ਨਾਵਲਟੀ ਚੌਂਕ ਤੋਂ ਲੈ ਕੇ B B K D A V college ਤੱਕ। ਉਸ ਤੋਂ ਬਾਅਦ ਤੇਰਾਂ ਤਰੀਕ ਨੂੰ ਇੱਕ ਬਹੁਤ ਵੱਡੀ ਬਾਈਕ ਰੈਲੀ, ਕੋਈ ਪੰਜ ਸੱਤ ਸੌ ਮੋਟਰਸਾਈਕਲ ਦੀ, ਜੋ ਬੀਜੇਪੀ ਕਾਰਿਆਲੇ ਤੋਂ ਸ਼ੁਰੂ ਹੋ ਕੇ ਸਾਰੇ ਹਾਲ ਗੇਟ, ਜਿਨ੍ਹਾਂ 'ਚ ਹਰ ਹਰ ਮੋਟਰਸਾਈਕਲ ਦੇ ਜਿਹੜੇ ਉਹਨੇ ਆਪਣੇ ਹੱਥ ਵਿੱਚ ਤਿਰੰਗਾ ਫੜਿਆ ਹੋਏਗਾ। ਉਹ ਸ਼ਾਮ ਨੂੰ ਆਪਾਂ ਚਾਰ ਵਜੇ ਸ਼ੁਰੂ ਕਰਾਂਗੇ ਤੇ ਫਿਰ ਇੱਥੇ ਬੀਜੇਪੀ ਕਾਰਿਆਲय ਉਹਦਾ ਖਤਮ ਕਰਾਂਗੇ। ਔਰ ਉਸ ਤੋਂ ਬਾਅਦ ਚੌਦਾਂ ਤਰੀਕ ਨੂੰ ਸਵੇਰੇ ਕਈ ਕਲਚਰਲ ਪ੍ਰੋਗਰਾਮ ਹੋਣਗੇ, ਜਿੱਥੇ ਬੱਚੇ, ਛੋਟੇ ਬੱਚੇ ਸਕੂਲਾਂ ਵਿੱਚ ਸਾਡੇ ਸਾਰੇ ਕਾਰਜਕਰਤਾ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਿਰਕਤ ਕਰੇਗੇ।
ਐਸਬੀਆਈ ਲੇਡੀਜ਼ ਕਲੱਬ ਦੇ ਪ੍ਰਧਾਨ ਸ਼੍ਰੀਮਤੀ ਅਨੀਤਾ ਖਾਰਾ ਵੱਲੋਂ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਦਸ ਕੂਲਰ ਅਤੇ ਪੱਖੇ ਭੇਂਟ ਕੀਤੇ ਗਏ। ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਲక్ష్ਮੀਕਾਂਤਾ ਚਾਵਲਾ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਡਾਕਟਰ ਰਾਕੇਸ਼ ਸ਼ਰਮਾ, ਅਰੁਣ ਖੰਨਾ, ਵਿਮਲ ਅਰੋੜਾ, ਵਿਜੇ ਖੰਨਾ ਅਤੇ ਮਾਲਾ ਚਾਵਲਾ ਵੀ ਮੌਜੂਦ ਸਨ।
ये हमारे लिए बड़ी खुशी की बात है और हम धन्यवाद भी करते हैं कि स्टेट बैंक का जो ऑल इंडिया का लेडीज़ क्लब है, उसकी चेयरपर्सन श्रीमती अनीता यहाँ आई। वो चेयरमैन साहब की श्रीमती है और उन्होंने मंदिर के लिए हमें कूलर दिए हैं, जो बड़ी समय की आवश्यकता भी है। मुझे बहुत अच्छा लगा कि सात महिला अधिकारी कुछ ऑफिसर्स के साथ यहाँ आए हैं। उन्होंने पहले भी हमारी मदद की है। हनुमान जी के मंदिर में एल ई डी भी उन्होंने लगवाई है, संस्कृत कॉलेज के बच्चों को कंबल भी दिए हैं और वे आगे के लिए भी कह के गए हैं, गौशाला की भी चिंता करेंगे, जहाँ घायल गायों की सेवा होती है, उन्होंने कहा हम उसके लिए दवाइयाँ भी देंगे। मैं श्री दुर्गियाना कमेटी की तरफ से उनका धन्यवाद भी करती हूँ।
ਅੱਜ ਮੈਂ ਖਾਸ ਕਰ ਸਟੇਟ ਬੈਂਕ ਦੇ ਹੈੱਡ, ਉਹਨਾਂ ਦੀ ਮਿਸਿਸ ਇੱਥੇ ਨੀਤਾ ਜੀ ਆਏ ਸੀ, ਉਹਨਾਂ ਦਾ ਦਿਲੋਂ ਧੰਨਵਾਦ ਕਰਨਾ ਕਿ ਉਹਨਾਂ ਨੇ ਵੱਡੇ ਹਨੂੰਮਾਨ ਜੀ ਦੇ ਮੰਦਰ ਆ ਕੇ ਆਈ ਕੂਲਰ ਦਿੱਤੇ ਹੈ, ਜੋ ਇੱਥੋਂ ਦੀ ਜ਼ਰੂਰਤ ਵੀ ਸੀ। ਉਹ ਅੱਗੋਂ ਵੀ ਵਿਸ਼ਵਾਸ ਦਵਾ ਗਏ ਹੈ ਕਿ ਮੰਦਰ ਵਾਸਤੇ ਹੋਰ ਵੀ ਜੋ ਹੋਇਆ ਅਸੀਂ ਜ਼ਰੂਰ ਕਰਾਂਗੇ।
ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਪੀਓ ਸਟਾਫ ਨੂੰ ਉਸ ਵੇਲੇ ਵੱਡੀ ਸਫਲਤਾ ਪ੍ਰਾਪਤ ਹੋਈ ਜਦ ਗੁਪਤ ਸੂਚਨਾ ਦੇ ਆਧਾਰ ਤੇ ਵੱਖ-ਵੱਖ ਮਾਮਲਿਆਂ ਵਿੱਚ ਦੋ ਦੋਸ਼ੀ ਭਗੌੜਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਪੀਓ ਸਟਾਫ ਦੇ ਇੰਚਾਰਜ ਹਰੀਸ਼ ਕੁਮਾਰ ਨੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ।
ਇਹ ਪੀਓ ਜਿਹੜਾ ਨਾ ਅਜੇ ਕੁਮਾਰ ਪੀਓ ਹੈ, ਪੱਚੀ ਚੁਰੰਜਾ ਉਨਾਹਠ ਆਰਮ ਐਕਟ ਦੇ ਵਿੱਚ ਸਾਨੂੰ ਵਾਂਟਡ ਸੀ। ਇਹਦੇ ਵਾਸਤੇ ਆਪਾਂ ਦੋ ਤਿੰਨ ਵਾਰੀ ਰੇਡ ਕੀਤੇ, ਲੇਕਿਨ ਇਹ ਸਾਨੂੰ ਚਕਮਾ ਦੇ ਕੇ ਨਿਕਲਦਾ ਰਿਹਾ ਔਰ ਸਾਡੀ ਟੀਮ ਨੇ ਇਹਦੇ ਪਿੱਛੇ ਬੜੀ ਐਫਰਟਸ ਕੀਤੇ ਹੈ। ਲੇਕਿਨ ਕੱਲ ਰਾਤੀ ਸਾਨੂੰ ਇਹ ਕਾਮਯਾਬੀ ਮਿਲੀ ਕਿ ਇਹ ਜਿਹੜਾ ਪੀਓ ਆ, ਇਹ ਰਾਤ ਲੇਟ ਓਵਰ ਹੀ ਗਿਆਰਾਂ ਵਜੇ ਗ੍ਰਿਫਤਾਰ ਕਰਕੇ ਲਿਆਂਦਾ ਔਰ ਮੈਂ ਖੁਦ ਆਪਣੀ ਟੀਮ ਦੇ ਨਾਲ ਸੀ। ਮੈਂ ਔਰ ਮੇਰੀ ਟੀਮ ਆਪਾਂ ਰਾਤ ਜਾ ਕੇ ਇਹਨੂੰ ਅਰੈਸਟ ਕਰਕੇ ਲਿਆਏ।
ਥਾਣਾ ਜੰਡਿਆਲਾ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ ਦਸ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ।
ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੇ ਚੱਲ ਰਹੇ ਖੇਡਾਂ ਦੇ ਦੌਰਾਨ ਹਾਕੀ ਦੀ ਟੀਮ ਨੇ ਜਿੱਤਿਆ ਬ੍ਰੌਂਜ਼ ਮੈਡਲ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे bottle bottle। पास आ जाने जा बन मेरी Yamaha। Let me let me let me hit the throttle। Let me make you move, Let me make you move। Call me bad boy baby, बंदा थोड़ा crack है। जानलेवा जानलेवा razor मेरा swag है। Let me make you move, Let me make you move। Call me bad boy baby, बंदा थोड़ा crack है। जानलेवा जानलेवा razor मेरा swag है।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੇ ਚੱਲ ਰਹੇ ਖੇਡਾਂ ਦੇ ਦੌਰਾਨ ਹਾਕੀ ਦੀ ਟੀਮ ਨੇ ਬ੍ਰੌਂਜ਼ ਮੈਡਲ ਲੈ ਕੇ ਮੱਲਾਂ ਮਾਰੀਆਂ ਹਨ। ਇਸ ਮੌਕੇ ਖਿਡਾਰੀ ਜਰਮਨਪ੍ਰੀਤ ਸਿੰਘ ਦੇ ਮਾਤਾ-ਪਿਤਾ ਵੱਲੋਂ ਜਿੱਤ ਦੀ ਖੁਸ਼ੀ ਮਨਾਈ ਗਈ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਵੀ ਕੀਤਾ ਗਿਆ।
ਸਾਡਾ ਬੇਟਾ ਜੋ ਕਿ ਇਸ ਵਾਰ ਓਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ ਹਾਕੀ ਦੇ ਵਿੱਚ ਬ੍ਰੌਂਜ਼ ਮੈਡਲ ਲੈ ਕੇ ਆਏ ਆ, ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਇਹ ਜਿਹੜੀਆਂ ਜਿੱਤਾਂ ਪ੍ਰਾਪਤ ਕੀਤੀਆਂ ਆ, ਉਹ ਲੈ ਕੇ ਆਏ ਸੀ ਏਸ਼ੀਅਨ ਗੇਮਸ ਦੇ ਵਿੱਚ, ਕਾਮਨਵੈਲਥ ਗੇਮਸ ਦੇ ਵਿੱਚ ਮੈਡਲ ਲੈ ਕੇ ਆਏ ਆ। ਇਹ ਲਗਾਤਾਰ ਜਿੱਤਾਂ ਵਾਰੀ-ਵਾਰੀ ਇਹ ਦਰਜ ਕਰ ਰਹੇ ਆ।
ਜਿਹੜੀ ਇੰਡੀਆ ਦੀ ਟੀਮ ਆ, ਉਹ ਅੱਜ ਜਿੱਤ ਪ੍ਰਾਪਤ ਕੀਤੀ ਆ ਅਤੇ ਬਹੁਤ ਜ਼ਿਆਦਾ ਖੁਸ਼ੀ ਆ, ਸਾਰੇ ਇੰਡੀਆ ਨੂੰ ਵੀ ਬਹੁਤ ਖੁਸ਼ੀ ਆ ਜੀ। ਸਾਡੇ ਘਰ ਦੇ ਵਿੱਚ ਵੀ ਜਿਹੜਾ ਵਿਆਹ ਵਰਗਾ ਮਾਹੌਲ ਬਣਿਆ ਪਿਆ ਵਾ, ਸਾਰਾ ਪਰਿਵਾਰ ਬੈਠ ਕੇ ਖੁਸ਼ੀ ਮਨਾਉਣ ਡਿਆ ਜੀ।
ਸਾਰੀ ਟੀਮ ਦੇ ਉੱਤੇ ਬੜੀ ਕਿਰਪਾ ਆਪਣੀ ਬਣਾ ਕੇ ਰੱਖੀ ਆ ਤੇ ਚੜ੍ਹਦੀ ਕਲਾ ਨਾਲ ਜਿੱਤ ਪ੍ਰਾਪਤ ਕਰਕੇ ਤੇ ਵਾਪਸ ਆਉਣਗੇ। ਹੁਣ ਬੜੀ ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ।
ਵਾਤਾਵਰਣ ਨੂੰ ਹਰਿਆ ਭਰਿਆ ਅਤੇ ਪ੍ਰਦੂਸ਼ਣ ਰਹਿਤ ਕਰਨ ਦੇ ਮੰਤਵ ਨਾਲ Legal Action Aid Welfare Association ਵੱਲੋਂ ਸਰਕਾਰੀ ਸਮਾਰਟ ਹਾਈ ਸਕੂਲ ਕਾਲਾਂ ਵਿਖੇ ਵੱਖ-ਵੱਖ ਪ੍ਰਕਾਰ ਦੇ ਛੋਟੇ ਵੱਡੇ ਛਾਂਦਾਰ, ਫਲਦਾਰ ਅਤੇ ਖੁਸ਼ਬੂਦਾਰ ਪੌਦੇ ਲਗਾਏ ਗਏ। ਇਸ ਮੌਕੇ ਪ੍ਰਿੰਸੀਪਲ ਮਿਸਿਸ ਕਵਲਪ੍ਰੀਤ ਕੌਰ ਅਤੇ ਚੇਅਰਮੈਨ ਸੁਵਿੰਦਰ ਸਿੰਘ ਸੰਧੂ ਨੇ ਸੰਸਥਾ ਦੇ ਰਾਸ਼ਟਰੀ ਪ੍ਰਧਾਨ ਸ਼ਰਤ ਵਸ਼ਿਸ਼ਟ ਅਤੇ ਉਹਨਾਂ ਦੀ ਟੀਮ ਦੇ ਮੈਂਬਰਾਂ ਦਾ ਸਵਾਗਤ ਕਰਦਿਆਂ ਪੌਦੇ ਲਗਾਉਣ ਦੀ ਵਿਉਂਤਬੰਦੀ ਦੀ ਜਾਣਕਾਰੀ ਦਿੱਤੀ। ਇਸ ਮੌਕੇ ਉੱਘੇ ਸਮਾਜ ਸੇਵੀ ਅਤੇ ਪੰਜਾਬੀ ਸੱਭਿਆਚਾਰਕ ਵਿਕਾਸ ਮੰਚ ਦੇ ਕੌਮੀ ਪ੍ਰਧਾਨ ਸਵਿੰਦਰ ਸਿੰਘ ਸਿੱਧੂ, ਜ਼ਿਲ੍ਹਾ ਪ੍ਰਧਾਨ ਸਚਿਨ ਪਾਟਿਆ, ਐਡਵੋਕੇਟ ਸੰਜੀਤ ਸਿੰਘ, ਇਸਲਾਮ ਸ਼ਾਹ, ਸੂਰਜ ਬੇਰੀ, ਰਾਜਨ ਕਾਲੜਾ, ਬਲਜੀਤ ਸਿੰਘ ਤੋਂ ਇਲਾਵਾ ਸਕੂਲ ਦੇ ਸਟਾਫ ਮੈਂਬਰ ਆਦਿ ਹਾਜ਼ਰ ਸਨ।
आज लीगल एक्शन एड की तरफ से हम लोगों ने ग्रीन इंडिया डे के ऊपर आज प्लांटेशन की है, जो कि सरकारी हाई स्कूल पिंड काला में ये आज ड्राइव चलाई गई, जिसमें हमें स्कूल की प्रिंसिपल मैम की ओर से विशेष सहयोग मिला, जिन्होंने अपने स्कूल परिसर में मेडिसिन प्लांट्स का लगवाए और बच्चों को ये प्रेरित किया कि वो जितना भी हो सके इन प्लांट्स की देखभाल करें, पेड़ों को बचाएं, क्योंकि सांसें हो रही है कम। आओ हम पेड़ लगाएं। आ, हमारा एक मिशन है जिसके तहत प्रत्येक व्यक्ति अपने आसपास के इलाके में एक पेड़ लगाए और उसकी सेवा करे, क्योंकि अगर पेड़ पलेगा तो आने वाला जीवन और जैसे ही हमारी जलवायु में प्रदूषण फैलता जा रहा है, आ, आने वाले समय में और हमें सांसें लेने में मुश्किल आएगी, इसलिए पेड़ लगाएं और जीवन बचाएं।
ਸੀਐਚਸੀ ਲੋਪੋਕੇ ਦੇ ਸਮੂਹ ਡਾਕਟਰਾਂ ਅਤੇ ਸਿਹਤ ਵਿਭਾਗ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਹਸਪਤਾਲ ਦੇ ਸੀਨੀਅਰ ਡਾਕਟਰ ਉੱਪਰ ਹੋਏ ਹਮਲੇ ਦੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਤਿੰਨ ਦਿਨਾਂ ਤੋਂ ਓਪੀਡੀ ਬੰਦ ਕਰਕੇ ਧਰਨੇ ਉੱਪਰ ਬੈਠੇ ਹੋਏ ਹਨ। ਇਸ ਮੌਕੇ ਉਕਤ ਆਗੂਆਂ ਨੇ ਆਖਿਆ ਕਿ ਹਸਪਤਾਲ ਵਿੱਚ ਡਾਕਟਰਾਂ ਦੀ ਕੋਈ ਸੁਰੱਖਿਆ ਨਹੀਂ ਹੈ। ਬੀਤੇ ਦਿਨੀ ਬੱਚਿਆਂ ਦੇ ਮਾਹਿਰ ਡਾਕਟਰ ਉੱਪਰ ਜਾਨਲੇਵਾ ਹਮਲਾ ਕਰਕੇ ਉਹਨਾਂ ਦੀ ਪੱਗ ਲਾਹ ਦਿੱਤੀ ਗਈ ਸੀ। ਪਵਨ ਸ਼ਰਮਾ ਰੇਡੀਓਗ੍ਰਾਫਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਹਨ। ਅੱਜ ਤਿੰਨ ਦਿਨ ਬੀਤ ਜਾਣ ਤੇ ਵੀ ਪੁਲਿਸ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਕਰਕੇ ਸਮੂਹ ਸਿਹਤ ਮੁਲਾਜ਼ਮ ਜਥੇਬੰਦੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਸਾਡੇ ਸੀਨੀਅਰ ਡਾਕਟਰ ਜਸਕਰਨ ਸਿੰਘ, ਉਹਨਾਂ ਦੀ ਪੱਗ ਲਾਹੀ ਗਈ ਆ, ਉਹਨਾਂ ਨੂੰ ਬੇਸਬਾਲ ਨਾਲ ਕੁੱਟਿਆ ਗਿਆ। ਉਸ ਦੇ ਰੋਸ ਵਜੋਂ ਜਿਹੜੀ ਸਾਡੀ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਅਜੇ ਤੇ ਅੱਜ ਦਾ ਜਿਹੜਾ ਸਾਡਾ ਐਕਸ਼ਨ ਹੈ, ਇਹ ਸਿਰਫ ਸਾਡਾ ਸੀਐਸਸੀ ਲੋਪੋਕੇ ਦਾ ਹੈ। ਜੇ ਸਾਨੂੰ ਇਨਸਾਫ ਨਾ ਮਿਲਿਆ, ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ, ਤੇ ਜਿਹੜਾ ਸਾਡਾ ਸੰਘਰਸ਼ ਆ ਇਹ ਜ਼ਿਲ੍ਹੇ ਲੈਵਲ ਤੇ ਵੀ ਚੱਲੇਗਾ ਤੇ ਸਟੇਟ ਲੈਵਲ ਤੱਕ ਅਸੀਂ ਜਾਵਾਂਗੇ।
ਸ਼੍ਰੀ ਮੁਕਤੀ ਨਾਰਾਇਣ ਧਾਮ ਵੈਂਕਟੇਸ਼ ਮੰਦਿਰ, ਤਿਰੂਪਤੀ ਬਾਲਾਜੀ ਮੰਦਿਰ ਗ੍ਰੀਨਫੀਲਡ ਵਿਖੇ ਸਵਾਮੀ ਸ਼੍ਰੀ ਸੁਦਰਸ਼ਨਾਚਾਰਿਆ ਜੀ ਮਹਾਰਾਜ ਦਾ ਅਠਾਨਵਾਂ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਭਗਵਾਨ ਸ਼੍ਰੀ ਮੁਕਤੀ ਨਾਰਾਇਣ ਜੀ ਨੂੰ ਤੁਲਸੀ ਦੇ ਫੁੱਲ ਭੇਂਟ ਕੀਤੇ ਗਏ। ਇਸ ਮੌਕੇ ਸ਼੍ਰੀ ਮੁਕਤੀ ਨਾਰਾਇਣ ਧਾਮ ਸਤਕੀਰਤਨ ਮੰਡਲ ਵੱਲੋਂ ਸਤਕੀਰਤਨ ਕੀਤਾ ਗਿਆ, ਜਿਸ ਵਿੱਚ ਸੰਗਤਾਂ ਨੇ ਆਪਣੇ ਗੁਰੂਦੇਵ ਨਾਲ ਸੰਬੰਧਿਤ ਅਨੁਭਵਾਂ ਦਾ ਵਰਣਨ ਕੀਤਾ। ਇਸ ਮੌਕੇ ਚਰਨਜੀਤ ਅਗਨੀਹੋਤਰੀ, ਧਰਮਪਾਲ ਪ੍ਰਾਸ਼ਰ, ਚਰਨਜੀਤ ਭਾਸਕਰ, ਕ੍ਰਿਸ਼ਨਦੇਵ ਅਗਨੀਹੋਤਰੀ, ਰਵੀ ਸ਼ਰਮਾ ਸਮੇਤ ਸੰਗਤਾਂ ਮੌਜੂਦ ਸਨ। ਭਾਰਤ ਵਾਸੀਆਂ ਦੀ ਆਨ ਅਤੇ ਸ਼ਾਨ ਲਈ ਕੈਨੇਡਾ ਦੀ ਧਰਤੀ ਤੇ ਫਾਂਸੀ ਦਾ ਰੱਸਾ ਚੁੰਮਣ ਵਾਲੇ ਪਹਿਲੇ ਸਿੱਖ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਦੀ ਯਾਦ ਵਿੱਚ ਬਣਿਆ ਸਟੇਡੀਅਮ ਆਪਣੇ ਆਖਰੀ ਸਾਹ ਗਿਣ ਰਿਹਾ ਹੈ। ਮੌਜੂਦਾ ਸਰਕਾਰ ਨੇ ਵੀ ਇਸ ਸਟੇਡੀਅਮ ਨੂੰ ਪੂਰੀ ਤਰ੍ਹਾਂ ਅਣਗੌਲਿਆ ਕੀਤਾ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਅਗਾਂਹਵਧੂ ਨੌਜਵਾਨ ਆਲਮ ਸਿੰਘ, ਰਿੰਕੂ, ਹਰਪ੍ਰੀਤ ਸਿੰਘ, ਸਤਿੰਦਰਪਾਲ ਸਿੰਘ, ਪ੍ਰਭਜਿੰਦਰ ਸਿੰਘ, ਸਮਾਈਲ ਗਿੱਲ, ਬਚਿੱਤਰ ਸਿੰਘ ਨੇ ਜਾਣਕਾਰੀ ਦਿੱਤੀ।
ਇਹ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਲੋਪੋਕੇ ਵਾਲਿਆਂ ਨੂੰ ਕਿ ਇੱਥੇ ਬਹੁਤ ਸਰਕਾਰਾਂ ਆਈਆਂ ਜਿਨ੍ਹਾਂ ਸਟੇਡੀਅਮ ਵੱਲ ਧਿਆਨ ਨਹੀਂ ਦਿੱਤਾ। ਜੇ ਹਜੇ ਵੀ ਸਰਕਾਰਾਂ ਸਟੇਡੀਅਮ ਵੱਲ ਨਾ ਧਿਆਨ ਦੇਣਗੀਆਂ, ਇਹ ਜਿੰਨੇ ਨੌਜਵਾਨ ਵੀਰ ਖੜੇ ਆ ਸਾਰੇ ਚੰਗੇ ਭਲੇ ਘਰਾਂ ਦੇ ਆ, ਕੋਈ ਗੱਲ ਨਹੀਂ, ਜਿੰਨੇ ਵੀ ਪੈਸੇ ਇਹਨਾਂ ਕੋਲ ਸਰਦੇ ਬਣਦੇ ਲਾ ਕੇ ਸਟੇਡੀਅਮ ਦਾ ਸੁਧਾਰ ਕੀਤਾ ਜਾਊਗਾ। ਸਾਡੇ ਪਿੰਡ 'ਚ ਅੱਗੇ ਵੱਖ-ਵੱਖ ਪਿੰਡਾਂ ਤੋਂ ਲੋਕੀ ਖੇਡਣ ਆਉਂਦੇ ਸੀ, ਸੈਰ ਕਰਨ ਆਉਂਦੇ ਸੀ, ਹੁਣ ਇੱਥੇ ਕੋਈ ਵੜ ਹੀ ਨਹੀਂ ਰਿਹਾ। ਬਾਕੀ ਇੱਕ ਗੱਲ ਹੋਰ ਆ, ਜਿਹੜਾ ਸਟੇਡੀਅਮ ਦੇ ਮਗਰਲੇ ਬੰਨੇ ਛੱਪੜ ਆ, ਉਹਨੇ ਸਾਡੇ ਸਟੇਡੀਅਮ ਦੀ ਇੰਨੀ ਕੁ ਡੰਡ ਲਾਤੀ ਆ ਵੀ ਸਾਰਾ ਬੇੜਾ ਗਰਕ ਕਰਤਾ ਵੀ ਕੰਧਾਂ ਡਿੱਗਣ ਨੂੰ ਤਿਆਰ ਹੋਈਆਂ।
ਪਿੰਡ ਕਾਲੇ ਕਨੂਪੁਰ ਵਿਖੇ ਪੀਰ ਬਾਬਾ ਅਸ਼ਕ ਅਲੀ ਸ਼ਾਹ ਜੀ ਦਾ ਸਾਲਾਨਾ ਸੱਭਿਆਚਾਰਕ ਮੇਲਾ ਵਾਹਗਾ ਸਰਹੱਦ ਸਪੋਰਟਸ ਅਤੇ ਕਲਚਰਲ ਕਲੱਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੋਲਾ, ਸੁਰਜੀਤ ਸਿੰਘ ਪਹਿਲਵਾਨ ਅਤੇ ਸੀਨੀਅਰ ਕਾਂਗਰਸੀ ਆਗੂ ਅਜੇ ਕੁਮਾਰ ਪੱਪੂ ਦੀ ਅਗਵਾਈ ਹੇਠ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਪ੍ਰਸਿੱਧ ਪੰਜਾਬੀ ਗੀਤ ਗਾ ਕੇ ਦਰਸ਼ਕਾਂ ਦਾ ਮਨੋਰੰਜਨ ਕੀਤਾ ਗਿਆ। ਸ਼ਾਮ ਦੇ ਵੇਲੇ ਕੁਸ਼ਤੀ ਮੁਕਾਬਲੇ ਵੀ ਹੋਏ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਇਸ ਮੇਲੇ ਦੇ ਵਿੱਚ ਮੈਂ ਬਲਵਿੰਦਰ ਸਿੰਘ ਕੋਹਲਾ ਗਰੀਬ ਨੂੰ ਇਹ ਤਕਰੀਬਨ ਵੀਹ ਤੋਂ ਬਾਈ ਸਾਲ ਦੀ ਸੇਵਾ ਆ। ਅਸੀਂ ਇਤਿਹਾਸ ਨੂੰ ਚਾਹੁੰਦੇ ਆ ਕਿ ਕਿਸੇ ਵੀ ਤਰ੍ਹਾਂ ਬਾਹਰ ਲਿਆਉਣਾ। ਅੱਜ ਜਿੱਦਾਂ ਹੁਣ ਸੱਭਿਆਚਾਰਕ ਹੋ ਰਹੇ ਨੇ, ਬੱਚਿਆਂ ਨੂੰ ਕਬੱਡੀ ਦੇ ਨਾਲ ਜੋੜ ਰਹੇ ਨੇ।
ਅੱਜ ਧੰਨ ਧੰਨ ਬਾਬਾ ਅਸ਼ਕ ਅਲੀ ਜੀ ਦਾ ਹਰ ਸਾਲ ਦੀ ਤਰ੍ਹਾਂ ਮੇਲਾ ਰਲ ਮਿਲ ਕੇ ਮਨਾਇਆ ਜਾਂਦਾ ਔਰ ਮੇਲੇ ਵਿੱਚ ਤੁਸੀਂ ਹੁਣੇ ਥੋੜ੍ਹੀ ਦੇਰ ਨੂੰ ਵੇਖੋਗੇ, ਇੱਥੇ ਯੂਥ ਨੂੰ ਪ੍ਰੇਰਨਾ ਦੇਣ ਵਾਸਤੇ ਕਬੱਡੀ ਲੜਕੀਆਂ ਦੀ ਤੇ ਲੜਕਿਆਂ ਦੀ ਕਰਾਈ ਜਾਏਗੀ, ਜਿਹ 'ਚ ਸਾਡੀ ਇਹ ਸੋਚ ਹੋਏਗੀ ਭਾਈ ਬੱਚੇ ਖੇਡਾਂ ਵੱਲ ਜ਼ਿਆਦਾ ਧਿਆਨ ਦੇਣ ਬਜਾਏ ਕਿ ਨਸ਼ਿਆਂ ਵੱਲ। ਨਸ਼ਿਆਂ ਨੂੰ ਛੱਡ ਕੇ ਜਿਹੜੇ ਬੱਚੇ ਖੇਲਾਂ ਨੂੰ ਅਪਣਾਉਣਗੇ, ਇਹ ਸਭ ਤੋਂ ਵਧੀਆ ਸਾਡੇ ਮੇਲੇ ਦੀ ਪ੍ਰੇਰਨਾ ਦਿੱਤੀ ਜਾਏਗੀ।
ਜੈ ਮਾਂ ਕਾਲੀ ਚਿੰਤਪੁਰਨੀ ਸੇਵਕ ਸਭਾ ਵੱਲੋਂ ਸਾਵਨ ਨਵਰਾਤਰੀ ਮਹੋਤਸਵ ਮਹੰਤ ਸ਼੍ਰੀ ਸੁਮੇਸ਼ ਸੇਠ ਜੀ ਦੀ ਪ੍ਰਧਾਨਗੀ ਹੇਠ ਕਰਵਾਏ ਗਏ ਪ੍ਰੋਗਰਾਮ ਵਿੱਚ ਵਿਜੇ ਮਹਿਕ ਐਂਡ ਪਾਰਟੀ ਵੱਲੋਂ ਮਹਾਰਾਣੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਨਰੇਸ਼ ਮਹਿੰਦਰੂ, ਪੰਕਜ ਸੇਠ, ਸੁਨੀਲ ਮਹਿਰਾ, ਸੰਦੀਪ ਆਹੂਜਾ, ਵਿਕਾਸ ਪਾਟੀਆ, ਸੰਜੇ ਸਹਿਗਲ ਆਦਿ ਹਾਜ਼ਰ ਸਨ।
ਕੋਈ ਨਾ ਬਿਮਾਰੀ ਹੋਵੇ, ਚੰਗੇ ਰਹਿਣ ਸਰੀਰ। ਕੋਈ
ਸ਼੍ਰੀ ਦੁਰਗਿਆਣਾ ਤੀਰਥ ਦੇ ਤੁਲਸੀਦਾਸ ਮੰਦਿਰ ਵਿਖੇ ਗਿਆਰਾਂ ਅਗਸਤ ਨੂੰ ਗੋਸਵਾਮੀ ਤੁਲਸੀਦਾਸ ਜਯੰਤੀ ਮਨਾਈ ਜਾ ਰਹੀ ਹੈ, ਜਿਸ ਦੇ ਸੰਬੰਧ ਵਿੱਚ ਤੇਰਾਂ ਜੁਲਾਈ ਤੋਂ ਗਿਆਰਾਂ ਅਗਸਤ ਤੱਕ ਸਵੇਰੇ ਅੱਠ ਵਜੇ ਤੋਂ ਨੌਂ ਵਜੇ ਤੱਕ ਧਰਮਪਾਲ ਜੀ ਵੱਲੋਂ ਸ਼੍ਰੀ ਰਾਮਚਰਿਤ ਮਾਨਸ ਦੇ ਪਾਠ ਕੀਤੇ ਜਾ ਰਹੇ ਹਨ। ਇਸ ਮੌਕੇ ਸਤੀਸ਼ ਗੋਪਾਲ, ਪਵਨ ਵਧਵਾ, ਡਾਕਟਰ ਰਵੀ ਆਦਿ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਥਾਣਾ ਮਜੀਠਾ ਰੋਡ ਪੁਲਿਸ ਨੂੰ ਪੀਡਬਲਯੂਡੀ ਦਫ਼ਤਰ ਬਟਾਲਾ ਰੋਡ ਦੇ ਸਾਹਮਣੇ ਇੱਕ ਨਾਮਾਲੂਮ ਵਿਅਕਤੀ ਦੀ ਲਾਸ਼ ਮਿਲੀ ਹੈ। ਜਿਸ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਥਾਣਾ ਐਸਐਚਓ ਹਰਮਨਜੀਤ ਸਿੰਘ ਨੂੰ ਫੋਨ ਨੰਬਰ ਨੌਂ ਅੱਠ ਸੱਤ ਦੋ ਨੌਂ ਜ਼ੀਰੋ ਜ਼ੀਰੋ ਚਾਰ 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 ਤੇ ਸੰਪਰਕ ਕੀਤਾ ਜਾ ਸਕਦਾ ਹੈ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਗੈਰ ਜ਼ਰੂਰੀ ਕੰਮਾਂ ਨੂੰ ਛੱਡ ਪੰਜਾਬ ਸਰਕਾਰ ਨੈਸ਼ਨਲ ਹਾਈਵੇ ਪ੍ਰੋਜੈਕਟਸ ਤੇ ਦੇਵੇ ਧਿਆਨ, ਆਖਿਆ ਸਾਂਸਦ ਗੁਰਜੀਤ ਸਿੰਘ ਔਜਲਾ ਨੇ। ਮੰਦਿਰ ਮਾਤਾ ਚਿੰਤਪੁਰਨੀ ਢਾਬ ਬਸਤੀ ਰਾਮ ਵਿਖੇ ਮਾਤਾ ਚਿੰਤਪੁਰਨੀ ਜੀ ਦੇ ਸਾਲਾਨੇ ਮੇਲੇ ਦੇ ਸੰਬੰਧ ਵਿੱਚ ਤਿਆਰੀਆਂ ਮੁਕੰਮਲ। ਲੋਹਾਰਕਾ ਰੋਡ ਦੀ ਸੜਕ ਦਾ ਬੁਰਾ ਹਾਲ, ਲੋਕ ਪਰੇਸ਼ਾਨ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।